ਇੱਕ ਦਿਨ ਕਬੀਰ ਜੀ ਘਰ ਦੇ ਵਿੱਚ ਮੌਜੂਦ ਨੇ, ਆਸਣ ਲੱਗਿਆ ਹੋਇਆ ਹੈ ਤੇ ਸੰਗਤਾਂ ਦੇ ਨਾਲ ਬਚਨ ਬਿਲਾਸ ਕਰ ਰਹੇ ਨੇ। ਤੇ ਇਤਨੇ ਨੂੰ ਕੀ ਹੋਇਆ, ਬਾਦਸ਼ਾਹ ਦੇ ਅਹਿਲਕਾਰ ਆਏ ਤੇ ਕਬੀਰ ਜੀ ਨੂੰ ਘੇਰਾ ਪਾ ਲਿਆ। ਕਬੀਰ ਜੀ ਨੂੰ ਘਿਰਿਆ ਦੇਖ ਕੇ ਮਾਈ ਲੋਈ, ਕਮਾਲ ਤੇ ਕਮਾਲੀ ਤੋਂ ਬਿਨਾਂ ਬਾਕੀ ਦੇ ਜੁਲਾਹੇ, ਕਬੀਰ ਦੇ ਭਗਤ ਸਭ ਡਰ ਗਏ। ਉਹਨਾਂ ਨੇ ਬਾਦਸ਼ਾਹ ਦੇ ਆਦਮੀਆਂ ਨੂੰ ਸਮਝਾਉਣ ਦਾ ਯਤਨ ਕੀਤਾ, ਪਰ ਸਮਝੇ ਕੌਣ? ਆਖਰ ਉਹ ਬਾਦਸ਼ਾਹ ਵੱਲ ਤੁਰ ਪਏ। ਸਾਰੇ ਇਕੱਠੇ ਹੋ ਕੇ ਬਾਦਸ਼ਾਹ ਦੇ ਅੱਗੇ ਫਰਿਆਦ ਕਰਨ ਲੱਗੇ। ਉਹਨਾਂ ਨੇ ਕਿਹਾ, ਹੇ ਬਾਦਸ਼ਾਹ, ਕਬੀਰ ਖੁਦਾ ਪ੍ਰਸਤ ਬੰਦਾ ਹੈ, ਕਿਸੇ ਦਾ ਵਿਗਾੜਦਾ ਕੁਝ ਨਹੀਂ, ਐਵੇਂ ਲੋਕ ਈਰਖਾ ਕਰਦੇ ਨੇ, ਇਸ ਨੂੰ ਛੱਡ ਦਿੱਤਾ ਜਾਵੇ। ਹੋ ਸਕਦਾ ਹੈ ਖੁਦਾ ਦੇ ਪਿਆਰੇ ਨੂੰ ਕਸ਼ਟ ਦੇਣ ਤੇ ਕੋਈ ਬਿਪਤਾ ਆ ਜਾਵੇ। ਇਹ ਸੁਣ ਕੇ ਬਾਦਸ਼ਾਹ ਟੱਸ ਤੋਂ ਮਸ ਨਾ ਹੋਇਆ। ਉਹ ਹੰਕਾਰ ਦੇ ਵਿੱਚ ਰਿਹਾ ਤੇ ਉਸਨੇ ਹੁਕਮ ਕੀਤਾ ਕਿ ਕਬੀਰ ਓਨਾ ਚਿਰ ਨਹੀਂ ਛੱਡਿਆ ਜਾਏਗਾ ਜਿੰਨਾ ਚਿਰ ਉਹ ਰਾਮ ਦਾ ਨਾਮ ਲੈਣਾ ਛੱਡ ਕੇ ਮੁਸਲਮਾਨ ਨਹੀਂ ਹੋ ਜਾਂਦਾ। ਇਸ ਤਰ੍ਹਾਂ ਉਹ ਇੱਕ ਮੱਤ ਵਿੱਚ ਆ ਜਾਏਗਾ। ਬਹੁਤੇ ਮੱਤਾਂ ਵਿੱਚ ਰਹਿਣਾ ਠੀਕ ਨਹੀਂ। ਇਹ ਹਿੰਦੂ ਤੇ ਮੁਸਲਮਾਨ ਦੋਹਾਂ ਨੂੰ ਤੰਗ ਕਰਦਾ ਹੈ। ਸਾਰੇ ਕਬੀਰ ਦੇ ਸ਼ਰਧਾਲੂ ਨਿਰਾਸ਼ ਹੋ ਗਏ। ਉਹਨਾਂ ਨੇ ਆਸ ਲਾਹ ਦਿੱਤੀ ਕਿ ਬਾਦਸ਼ਾਹ ਉਹਨਾਂ ਦੇ ਆਖੇ ਨਹੀਂ ਲੱਗੇਗਾ। ਹੁਣ ਉਹਨਾਂ ਦੇ ਦਿਲ ਰਾਮ ਜੀ ਅੱਗੇ ਅਰਦਾਸਾਂ ਕਰਨ ਲੱਗੇ ਕਿ ਰਾਮ ਆਪਣੇ ਭਗਤਾਂ ਦੀ ਰੱਖਿਆ ਕਰੇ। ਇਸੇ ਤਰ੍ਹਾਂ ਸਾਰੇ ਕਾਂਸੀ ਸ਼ਹਿਰ ਦੇ ਵਿੱਚ ਹਾਹਾਕਾਰ ਮੱਚ ਗਈ, ਰੌਲਾ ਪੈ ਗਿਆ, ਪਰ ਈਰਖਾ ਕਰਨ ਵਾਲੇ ਪੰਡਤ ਖੁਸ਼ ਸਨ। ਉਹ ਸਗੋਂ ਲੋਕਾਂ ਨੂੰ ਕਬੀਰ ਜੀ ਦੇ ਵਿਰੁੱਧ ਭੜਕਾ ਰਹੇ ਸਨ। ਉਧਰ ਕਬੀਰ ਜੀ ਬਾਦਸ਼ਾਹ ਦੇ ਸਾਹਮਣੇ ਪੇਸ਼ ਹੋਏ ਤੇ ਕਬੀਰ ਜੀ ਨਿਰਭੈ ਸਨ। ਉਹਨਾਂ ਦੇ ਚਿਹਰੇ ਤੇ RAM ਨਾਮ ਦੀ ਲਾਲੀ ਸੀ। ਜਦੋਂ ਬਾਦਸ਼ਾਹ ਦੇ ਕੋਲ ਜਾ ਖਲੋਤੇ ਤਾਂ ਉਹਨਾਂ ਨੇ ਫਿਰ ਵੀ ਸਲਾਮ ਨਹੀਂ ਆਖੀ। ਇਹ ਦੇਖ ਕੇ ਬਾਦਸ਼ਾਹ ਗੁੱਸੇ ਹੋ ਗਿਆ ਤੇ ਕਬੀਰ ਜੀ ਨੂੰ ਕਹਿਣ ਲੱਗਿਆ, ਇਹ ਤੇਰੇ ਲਈ ਠੀਕ ਨਹੀਂ ਕਬੀਰਾ, ਅਜੇ ਵੀ ਆਖੇ ਲੱਗ, RAM ਨਾਮ ਛੱਡ ਦੇ, ਸੱਚਾ ਮੁਸਲਮਾਨ ਬਣ ਜਾ, ਨਹੀਂ ਤਾਂ ਮੈਂ ਤੇਰੇ ਨਾਲ ਬੁਰੀ ਕਰਾਂਗਾ, ਤੇਰੇ ਸਾਰੇ ਟੱਬਰ ਨੂੰ ਵੇਲਣੇ ਵਿੱਚ ਦੀ ਦਲ ਸੁੱਟਾਂਗਾ, ਤੇਰੇ ਡੱਕਰੇ ਡੱਕਰੇ ਕੀਤੇ ਜਾਣਗੇ। ਅੱਗੇ ਤਾਂ ਜਾਦੂ ਟੂਣੇ ਦੇ ਦਾਅ ਪੇਚ ਦੇ ਨਾਲ ਬਚ ਨਿਕਲਦਾ ਸੈਂ, ਹੁਣ ਅੱਗ ਵਿੱਚ ਸਾੜਿਆ ਜਾਵੇਗਾ ਤੈਨੂੰ।
ਰਤਾ ਸੋਚ, ਤੇਰਾ ਜਨਮ ਮੁਸਲਮਾਨ ਦੇ ਘਰ ਦਾ ਹੈ, ਤੂੰ ਬਣਿਆ ਹਿੰਦੂ ਫਿਰਦਾ ਹੈ। ਸ਼ਰਮ ਕਰ, ਸ਼ਰਮ ਕਰ ਕੁਝ। ਅਸਾਂ ਹੁਣ ਲਿਹਾਜ਼ ਨਹੀਂ ਕਰਨਾ। ਬਾਦਸ਼ਾਹੀ ਹੁਕਮਾਂ ਨੂੰ ਜਾਣਦਾ ਹੈ, ਕੈਸੇ ਕਰੜੇ ਹੁਕਮ ਹੁੰਦੇ ਹਨ। ਜਿਸ ਰਾਮ ਦੇ ਦਰਬਾਰ ਅਥਵਾ ਬੂਹੇ ਅੱਗੇ ਆਉਂਦਿਆਂ ਕੋਈ ਰੋਕਦਾ ਨਹੀਂ, ਉਸ ਪਿਆਰੇ ਦੇ ਦਰ ਦਰਵਾਜ਼ੇ ਨੂੰ ਕਿਵੇਂ ਛੱਡ ਦੇਵਾਂ? ਉਹ ਤਾਂ ਸੱਚਾ ਦਰ ਹੈ। ਕਬੀਰ ਜੀ ਕਹਿਣ ਲੱਗੇ, ਹੇ ਬਾਦਸ਼ਾਹ, ਕਬੀਰ ਤਾਂ ਰਾਮ ਦਾ ਕੁੱਤਾ ਹੈ, ਮੋਤੀ ਨਾਮ ਹੈ। ਰਾਮ ਨੇ ਮੇਰੇ ਗਲ ਦੇ ਵਿੱਚ ਰੱਸੀ ਪਾਈ ਹੋਈ ਹੈ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਓ, ਗਲੇ ਹਮਾਰੇ ਜੇਵਰੀ ਜਹ ਖਿੰਚੈ ਤਹ ਜਾਓ। ਮੇਰੇ ਰਾਮ ਨੇ ਗਲ ਦੇ ਵਿੱਚ ਰੱਸੀ ਪਾਈ ਹੋਈ ਹੈ, ਜਿੱਧਰ ਖਿੱਚਦਾ ਹੈ ਉੱਧਰ ਹੀ ਮੁੜ ਪੈਂਦਾ ਹਾਂ। ਮੇਰੇ ਵੱਸ ਦੀ ਕੋਈ ਗੱਲ ਨਹੀਂ, ਰਾਮ ਦਾ ਵਫਾਦਾਰ ਬੰਦਾ ਹਾਂ ਮੈਂ। ਕਹਿ ਕਬੀਰ ਭੈ ਸਾਗਰ ਤਰਨ ਕੋ, ਮੈਂ ਸਤਿਗੁਰ ਓਟ ਲਇਓ। ਕਬੀਰ ਜੀ ਆਖਦੇ ਨੇ, ਡਰ ਰੂਪੀ ਸਮੁੰਦਰ ਨੂੰ ਤਰਨ ਵਾਸਤੇ ਮੈਂ ਸੱਚੇ ਕਰਤਾਰ ਦਾ ਆਸਰਾ ਤੱਕਿਆ ਹੈ। ਇਸ ਤਰ੍ਹਾਂ ਦਲੇਰੀ ਨਾਲ ਕਬੀਰ ਜੀ ਬਾਦਸ਼ਾਹ ਨੂੰ ਸੁਣਾਈ ਗਏ। ਉਹਨਾਂ ਨੇ ਸੱਚੋ ਸੱਚ ਕਹਿ ਦੇਣ ਦਾ ਫੈਸਲਾ ਕੀਤਾ ਸੀ। ਜੋ ਹੋਣਾ ਸੀ ਉਹ ਤਾਂ ਹੋ ਕੇ ਹੀ ਰਹਿਣਾ ਹੈ, ਫਿਰ ਡਰ ਕਿਸ ਗੱਲ ਦਾ? ਕਬੀਰ ਜੀ ਕਹਿਣ ਲੱਗੇ, ਕਬੀਰ ਜੋਰ ਕੀਆ ਸੋ ਜ਼ੁਲਮ ਹੈ, ਲੇਹ ਜਵਾਬ ਖੁਦਾਈ, ਦਫ਼ਤਰ ਲੇਖਾ ਨੀਕਸੈ, ਮਾਰ ਮੋਹਿ ਮੋਹਿ ਖਾਈ। ਕਬੀਰ ਲੇਖਾ ਦੇਣਾ ਸੁਹੇਲਾ, ਜੋ ਦਿਲ ਸੂਚੀ ਹੋਏ, ਉਸ ਸਾਚੇ ਦੀਵਾਨ ਮੈਂ ਪੱਲਾ ਨ ਪਕਰੈ ਕੋਏ। ਇਹ ਵੀ ਸਮਝੋ, ਲੇਖਾ ਦੇਣਾ ਤਾਂ ਸੌਖਾ ਹੁੰਦਾ ਹੈ ਜੇ ਦਿਲ ਵਿੱਚ ਸੱਚਾਈ ਹੋਵੇ, ਕਿਉਂਕਿ ਸੱਚੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਰਮਾਂ ਤੋਂ ਬਿਨਾਂ ਕੋਈ ਸਹਾਇਤਾ ਨਹੀਂ ਕਰ ਸਕਦਾ। ਉੱਥੇ ਕੋਈ ਜਜ਼ਬਾਤੀ ਨਹੀਂ ਬਣਦਾ, ਉੱਥੇ ਤਾਂ ਨੇਕ ਕਰਮ ਹੀ ਕੰਮ ਕਰਦੇ ਨੇ। ਇਉਂ ਉੱਤਰ ਦਿੰਦਾ ਹੋਇਆ ਕਬੀਰ ਉੱਚੀ ਉੱਚੀ ਆਖਣ ਲੱਗਾ, ਰਾਮ ਹੀ ਰਾਮ ਹੈ ਭਾਈ, ਰਾਮ ਹੀ ਰਾਮ ਹੈ।
ਵਾਹ ਵਾਹ ਮੇਰੇ ਪਿਆਰੇ ਨਾਲ ਪਿਆਰ ਲੱਗਾ, ਪਰ ਲੋਕ ਮੂਰਖ ਰੋਕਦੇ ਨੇ। ਜੇ ਪਿਆਰੇ ਨਾਲੋਂ ਪਿਆਰ ਟੁੱਟ ਗਿਆ ਤਾਂ ਮੌਤ ਹੋ ਜਾਏਗੀ। ਸਿਕੰਦਰ ਲੋਧੀ ਹੈਰਾਨ ਹੋ ਗਿਆ। ਇੱਕ ਮਾਮੂਲੀ ਜੁਲਾਹਾ ਦਿੱਲੀ ਦੇ ਬਾਦਸ਼ਾਹ ਕੋਲੋਂ ਨਹੀਂ ਡਰਦਾ, ਮੌਤ ਕੋਲੋਂ ਨਹੀਂ ਡਰਦਾ। ਅੱਛਾ, ਮੈਂ ਵੀ ਸਿਕੰਦਰ ਹਾਂ, ਜ਼ਰੂਰ ਇਸ ਨੂੰ ਸਿੱਧੇ ਰਾਹ ਪਾਵਾਂਗਾ। ਇਹ ਆਖ ਕੇ ਉਸਨੇ ਹੰਕਾਰ ਨਾਲ ਉਸ ਨੂੰ ਝਿੜਕਣਾ ਕੀਤਾ। ਉਹ ਕ੍ਰੋਧ ਨਾਲ ਕੰਬਿਆ, ਅੱਖਾਂ ਲਾਲ ਕੀਤੀਆਂ। ਉਸਨੇ ਅਹਿਲਕਾਰਾਂ ਨੂੰ ਹੁਕਮ ਦਿੱਤਾ ਕਿ ਲੱਕੜਾਂ ਇਕੱਠੀਆਂ ਕਰੋ, ਉਹਨਾਂ ਲੱਕੜਾਂ ਦੇ ਵਿੱਚ ਕਬੀਰ ਨੂੰ ਬਿਠਾ ਕੇ ਸਾੜ ਸੁੱਟੋ। ਪਾਣੀ ਤੋਂ ਤਾਂ ਬਚ ਗਿਆ, ਅੱਗ ਤੋਂ ਕਿਵੇਂ ਬਚੇਗਾ? ਹਾਂ, ਲੱਕੜਾਂ ਅੱਧੀਆਂ ਹੇਠਾਂ ਰੱਖਣੀਆਂ ਤੇ ਅੱਧੀਆਂ ਉੱਪਰ, ਪਹਿਰਾ ਤਾੜ ਕੇ ਰੱਖਣਾ। ਇਸ ਦਫਾ ਇਹ ਬਚ ਗਿਆ ਤਾਂ ਯਾਦ ਰੱਖੋ, ਤੁਹਾਡੀ ਜਾਨ ਨਹੀਂ ਬਚੇਗੀ। ਤੁਸੀਂ ਜਾਣ ਕੇ ਕਬੀਰ ਨੂੰ ਨਹੀਂ ਮਾਰਦੇ। ਤਾੜਨਾ ਕਰਕੇ ਬਾਦਸ਼ਾਹ ਤੰਬੂ ਦੇ ਵਿੱਚ ਚਲਾ ਗਿਆ। ਉਸ ਦਾ ਦਿਲ ਕੰਬਣ ਲੱਗ ਪਿਆ, ਪਰ ਬਾਦਸ਼ਾਹੀ ਹੰਕਾਰ ਉਸ ਨੂੰ ਉਲਟ ਟੋਰ ਰਿਹਾ ਸੀ। ਕਸਾਈਆਂ ਨੇ ਕਬੀਰ ਜੀ ਨੂੰ ਬੰਨ੍ਹ ਲਿਆ ਤੇ ਉਜਾੜ ਦੇ ਵਿੱਚ ਲੈ ਗਏ। ਬਾਦਸ਼ਾਹ ਦੇ ਬੰਦੇ ਕਬੀਰ ਜੀ ਨੂੰ ਜੰਗਲ ਵਿੱਚ ਲੈ ਗਏ, ਉਸੇ ਤਰ੍ਹਾਂ ਜਿਵੇਂ ਕਦੀ ਰਾਜੇ ਸਲਵਾਨ ਨੇ ਦੇ ਆਖੇ ਤੇ ਉਸਦੇ ਪੁੱਤਰ ਪੂਰਨ ਨੂੰ ਜੰਗਲ ਵੱਲ ਲੈ ਗਏ ਸਨ। ਅੱਗ ਵਿੱਚ ਸਾੜੇ ਜਾਣ ਦਾ ਹੁਕਮ ਸੁਣ ਕੇ ਲੋਕ ਬੜੇ ਭੈ ਭੀਤ ਹੋ ਗਏ ਕਿ ਹੁਣ ਤਾਂ ਜ਼ਰੂਰ ਹੀ ਕਬੀਰ ਜੀ ਨਹੀਂ ਬਚਦੇ, ਬਾਦਸ਼ਾਹ ਕਹਿਰ ਕਰ ਰਿਹਾ ਹੈ, ਇਸ ਦੀ ਬਾਦਸ਼ਾਹੀ ਗਰਕ ਜ਼ਰੂਰ ਹੋਵੇਗੀ। ਸਰਕਾਰੀ ਬੰਦਿਆਂ ਨੇ ਜੰਗਲ ਵਿੱਚ ਅੱਪੜ ਕੇ ਬਹੁਤ ਸਾਰੀਆਂ ਲੱਕੜਾਂ ਇਕੱਠੀਆਂ ਕੀਤੀਆਂ। ਲੱਕੜਾਂ ਦੇ ਢੇਰ ਦੇ ਉੱਤੇ ਕਬੀਰ ਜੀ ਨੂੰ ਬਿਠਾਲ ਦਿੱਤਾ। ਉਸੇ ਤਰ੍ਹਾਂ ਜਿਵੇਂ ਰਾਮ ਜੀ ਦੇ ਹੁਕਮ ਦੇ ਨਾਲ ਸਤ ਧਰਮ ਦੀ ਪ੍ਰੀਖਿਆ ਦੇਣ ਵਾਸਤੇ ਸੀਤਾ ਜੀ ਕਦੀ ਅਗਨੀ ਪ੍ਰੀਖਿਆ ਦੇ ਸਮੇਂ ਖਿੜੇ ਮੱਥੇ ਚਿਖਾ ਦੇ ਵਿੱਚ ਬੈਠ ਗਈ ਸੀ। ਹੇਠਾਂ ਉੱਪਰ ਲੱਕੜਾਂ ਰੱਖ ਦਿੱਤੀਆਂ, ਜਿਵੇਂ ਕਬੀਰ ਜੀ ਪਰਲੋਕ ਗਮਨ ਕਰ ਗਏ ਹੋਣ। ਹਜ਼ਾਰਾਂ ਲੋਕ ਚੁਗਿਰਦੇ ਖਲੋਤੇ ਦੇਖ ਰਹੇ ਸੀ। ਸਾਰਿਆਂ ਦੇ ਦਿਲ ਕੰਬਦੇ, ਅੱਖਾਂ ਰੋਂਦੀਆਂ ਸਨ, ਪਰ ਚੁੱਪ ਸਨ। ਬਾਦਸ਼ਾਹੀ ਹੁਕਮ ਕਰਕੇ ਕੋਈ ਕੁਸਕ ਨਹੀਂ ਸੀ ਸਕਦਾ। ਨੰਗੀਆਂ ਤਲਵਾਰਾਂ ਦਾ ਪਹਿਰਾ ਸੀ। ਉਹਨਾਂ ਨੇ ਚਾਰੇ ਪਾਸੇ ਤੋਂ ਇੱਕ ਵਾਰ ਅੱਗ ਲਾਈ। ਸੁੱਕਾ ਬਾਲਣ ਸੀ, ਮਿੰਟਾਂ ਦੇ ਵਿੱਚ ਅੱਗ ਦੇ ਭਾਂਬੜ ਬਲ ਉੱਠੇ। ਦੇਖਣ ਵਾਲਿਆਂ ਕਲਯੁਗ ਦੇ ਲੋਕਾਂ ਨੇ ਹੌਂਕੇ ਲਏ ਤੇ ਆਖਿਆ, ਅੱਜ ਕਬੀਰ ਮਰ ਗਿਆ ਹੋਣਾ, ਹੁਣ ਨਹੀਂ ਬਚਦਾ।
ਪਰ ਕਬੀਰ ਨੂੰ ਭਰੋਸਾ ਸੀ ਕਿ ਉਸ ਦੇ ਰਾਮ ਨੇ ਅਜੇ ਨਹੀਂ ਮਾਰਨਾ ਤਾਂ ਉਹ ਨਹੀਂ ਮਾਰੇਗਾ। ਮਾਰਨਾ ਜਿਵਾਲਣਾ ਕੇਵਲ ਤੇ ਕੇਵਲ ਰਾਮ ਦੇ ਹੱਥ ਹੈ। ਵਾਹ! ਅੱਗ ਦੇ ਲੰਬੂ ਨਿਕਲੇ, ਸਾਰੀਆਂ ਲੱਕੜਾਂ ਅੱਗ ਦੀ ਲਪੇਟ ਵਿੱਚ ਆ ਗਈਆਂ। ਸਾਰੇ ਰਾਖੇ ਦੋ ਦੋ ਪੈਲੀਆਂ ਪਿੱਛੇ ਹੋ ਗਏ, ਕਿਉਂਕਿ ਸੇਕ ਦੂਰ ਦੂਰ ਤੱਕ ਜਾਈ ਜਾ ਰਿਹਾ ਸੀ। ਦੂਰੋਂ ਦੇਖਦੇ ਰਹੇ ਕਿ ਕਿਸੇ ਕਰਾਮਾਤ ਨਾਲ ਕਬੀਰ ਅੱਗ ਵਿੱਚੋਂ ਨਿਕਲ ਨਾ ਜਾਵੇ। 3 ਘੰਟੇ ਅੱਗ ਬਲਦੀ ਰਹੀ। 3 ਘੰਟਿਆਂ ਪਿੱਛੋਂ ਸਰਕਾਰੀ ਕਰਮਚਾਰੀਆਂ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਹੁਣ ਸਵਾਹ ਦਾ ਢੇਰ ਹੀ ਬਾਕੀ ਰਹਿ ਗਿਆ ਹੈ। ਉਹਨਾਂ ਨੂੰ ਪੱਕਾ ਭਰੋਸਾ ਹੋ ਗਿਆ ਕਿ ਇਸ ਵਾਰ ਕਬੀਰ ਜਿਉਂਦਾ ਨਹੀਂ ਬਚਦਾ। ਉਹਨਾਂ ਦੀਆਂ ਹੱਡੀਆਂ ਵੀ ਸੜ ਕੇ ਸਵਾਹ ਹੋ ਚੁੱਕੀਆਂ ਹੋਣਗੀਆਂ। ਹੁਣ ਪਾਣੀ ਸੁੱਟ ਕੇ ਚਿਖਾ ਨੂੰ ਬੁਝਾ ਕੇ ਗੰਗਾ ਦੇ ਵਿੱਚ ਸੁੱਟ ਦੇਣਾ ਚਾਹੀਦਾ ਹੈ। ਉਹਨਾਂ ਨੇ ਪਾਣੀ ਦੀਆਂ ਮਸ਼ਕਾਂ ਮੰਗਵਾਈਆਂ, ਚਿਖਾ ਨੂੰ ਠੰਡਿਆ ਕੀਤਾ। ਠੰਡਿਆਂ ਕਰਕੇ ਜਦੋਂ ਫਰੋਲਿਆ ਤਾਂ ਹੇਠੋਂ ਕਬੀਰ ਜੀ ਜਿਉਂਦੇ ਜਾਗਦੇ ਨਿਕਲ ਆਏ। ਉਹਨਾਂ ਦੇ ਉਦਾਲੇ ਦੇ ਕੱਪੜੇ ਨਾ ਸੜੇ, ਨਾ ਖੜਾਵਾਂ ਸੜੀਆਂ। ਉਹ ਉੱਠ ਕੇ ਰਾਮ ਰਾਮ ਆਖਣ ਲੱਗ ਪਏ। ਉਹਨਾਂ ਸਗੋਂ ਸਾਰਿਆਂ ਨੂੰ ਪੁੱਛਿਆ, ਰਾਮ ਜਨੋ, ਤੁਹਾਨੂੰ ਕੋਈ ਕਸ਼ਟ ਤਾਂ ਨਹੀਂ ਹੋਇਆ? ਮੇਰਾ ਰਾਮ ਰਾਖਾ ਹੈ। ਜਿਵੇਂ ਅੱਗ ਦੇ ਸੇਕ ਦੇ ਨਾਲ ਸੋਨਾ ਸਾਫ਼ ਹੋ ਜਾਂਦਾ ਹੈ ਤੇ ਡਲ੍ਹਕਾਂ ਮਾਰਦਾ ਹੈ, ਤਿਵੇਂ ਚਿਖਾ ਦੇ ਵਿੱਚੋਂ ਕਬੀਰ ਜੀ ਨੇ ਦੂਣੇ ਨੂਰ ਨੂਰ ਹੋ ਕੇ ਬਾਹਰ ਆਉਣਾ ਕੀਤਾ। ਉਹਨਾਂ ਦੇ ਚਿਹਰੇ ਦਾ ਪ੍ਰਭਾਵ ਝੱਲਿਆ ਨਹੀਂ ਸੀ ਜਾਂਦਾ। ਉਹ ਸੱਚਮੁੱਚ ਭਗਵਾਨ ਰੂਪ ਹੋ ਕੇ ਆਏ ਸਨ। ਦੋਹਾਂ ਡੰਡਾਂ ਦੇ ਵਿੱਚੋਂ ਉਹਨਾਂ ਦੇ ਰਾਮ ਨੇ ਉਹਨਾਂ ਨੂੰ ਹੱਥ ਦੇ ਕੇ ਰੱਖਿਆ। ਕਬੀਰ ਸੜਿਆ ਨਹੀਂ, ਅੱਗ ਨੇ ਸਾੜਿਆ ਨਹੀਂ, ਉਹ ਸੱਚਮੁੱਚ ਰਾਮ ਭਗਤ ਹੈ। ਇਸ ਤਰ੍ਹਾਂ ਕਾਂਸੀ ਦੇ ਲੋਕ ਗੱਲਾਂ ਕਰਨ ਲੱਗੇ। ਹਰ ਪਾਸੇ ਕਬੀਰ ਜੀ ਦੀ ਸੋਭਾ ਹੋ ਰਹੀ ਸੀ। ਕਬੀਰ ਜੀ ਦਾ ਪਰਿਵਾਰ ਜੋ ਸੋਗ ਦੇ ਵਿੱਚ ਬੈਠਾ ਹੋਇਆ ਸੀ, ਉਹ ਵੀ ਖੁਸ਼ ਹੈ। ਮਾਤਾ ਲੋਈ ਖੁਸ਼ੀ ਵਿੱਚ ਫੁੱਲੀ ਨਹੀਂ ਸਮਾਉਂਦੀ। ਰਾਮ ਨੇ ਉਸ ਦੇ ਪਤੀ ਨੂੰ ਬਚਾ ਲਿਆ ਸੀ। ਕਬੀਰ ਦਾ ਜਸ ਕਾਂਸ਼ੀ ਦੀਆਂ ਗਲੀਆਂ ਦੇ ਵਿੱਚ ਗੂੰਜਣ ਲੱਗਿਆ। ਜਿਹੜਾ ਸੁਣਦਾ ਉਹ ਕਬੀਰ ਜੀ ਦੇ ਦਰਸ਼ਨ ਕਰਨ ਪਹੁੰਚ ਜਾਂਦਾ। ਕਾਂਸੀ ਦੇ ਕੋਤਵਾਲ ਤੇ ਹੋਰ ਸਰਕਾਰੀ ਅਹਿਲਕਾਰਾਂ ਨੂੰ ਕਰੜਾ ਹੁਕਮ ਸੀ ਕਿ ਕਬੀਰ ਜਿਵੇਂ ਵੀ ਹੋਵੇ, ਕਬੀਰ ਨੂੰ ਜ਼ਰੂਰ ਮਾਰਨਾ ਹੈ। ਜੇ ਇਹ ਜਿਉਂਦਾ ਰਹਿ ਗਿਆ ਤਾਂ ਤੁਹਾਨੂੰ ਮਾਰ ਦਿੱਤਾ ਜਾਵੇਗਾ। ਹੁਕਮ ਵੀ ਪੂਰਾ ਕਰਨਾ ਔਖਾ ਹੋ ਗਿਆ। ਅੱਗ ਵਿੱਚੋਂ ਨਿਕਲੇ ਕਬੀਰ ਜੀ ਨੂੰ ਉਹਨਾਂ ਨੇ ਫੇਰ ਫੜ ਲਿਆ ਤੇ ਹਾਥੀ ਦੇ ਪੈਰੀਂ ਬੇੜੀਆਂ ਤੇ ਹੱਥਕੜੀਆਂ ਮਾਰ ਕੇ ਕਬੀਰ ਜੀਆਂ ਨੂੰ ਮੁੜ ਕਬੀਰ ਜੀ ਨੂੰ ਨਰੜ ਲਿਆ। ਉਹ ਮੂਰਖ ਸਮਝੇ ਨਾ ਕਿ ਕਬੀਰ ਰਾਮ ਦਾ ਅੰਸ਼ ਹੈ, ਇਹ ਅਮਰ ਹੈ, ਮਰੇਗਾ ਨਹੀਂ। ਉਹਨਾਂ ਫੈਸਲਾ ਕੀਤਾ ਕਿ ਬਾਦਸ਼ਾਹ ਨੂੰ ਅਣਦੱਸੇ ਹੀ ਹਾਥੀ ਅੱਗੇ ਸੁੱਟ ਕੇ ਕਬੀਰ ਨੂੰ ਮਾਰ ਦਿੱਤਾ ਜਾਵੇ। ਇਸ ਲਈ ਵਿਉਂਤ ਨੂੰ ਪੂਰਿਆਂ ਕਰਨ ਵਾਸਤੇ ਉਤਾਵਲੇ ਹੋ ਗਏ। ਉਹ ਨਾ ਸਮਝੇ ਕਿ ਜਿਸ ਨੂੰ ਅੱਗ ਨੇ ਨਹੀਂ ਸਾੜਿਆ, ਉਸ ਨੂੰ ਕੌਣ ਮਾਰੇਗਾ, ਕੌਣ ਮਾਰੇਗਾ ਉਸ ਨੂੰ। ਅਗਲੀ ਵਾਰਤਾ ਆਪ ਜੀਆਂ ਦੇ ਨਾਲ ਅੱਗੇ ਸਾਂਝੀ ਕੀਤੀ ਜਾਵੇਗੀ ਭਾਈ, ਕਿਵੇਂ ਕਬੀਰ ਜੀਆਂ ਨੂੰ ਬੰਨ੍ਹ ਕੇ ਹਾਥੀ ਦੇ ਅੱਗੇ ਸੁੱਟਿਆ ਜਾਂਦਾ ਹੈ ਤੇ ਕੀ ਸਾਰਾ ਕੌਤਕ ਹੋਇਆ, ਆਪ ਜੀਆਂ ਦੇ ਨਾਲ ਅੱਗੇ ਸਾਂਝਾ ਕੀਤਾ ਜਾਵੇਗਾ ਭਾਈ।